ਦੇਰ ਰਾਤ ਹੋਏ ਸੜਕੀ ਹਾਦਸੇ ਦੇ ਵਿੱਚ ਬਚ ਗਈ ਮਹਿੰਦਰਾ ਪਿਕਅਪ ਚਾਲਕ ਦੀ ਜਾਨ। ਮਿਲੀ ਜਾਣਕਾਰੀ ਅਨੁਸਾਰ ਕੀਰਤਪੁਰ ਸਾਹਿਬ ਮਨਾਲੀ ਰੋਡ ਤੇ ਜਦੋਂ ਇੱਕ ਸਬਜ਼ੀ ਦੀ ਭਰੀ ਮਹਿੰਦਰਾ ਪਿਕਅਪ ਮਾਰਗ ਦੇ ਉੱਤੇ ਜਾ ਰਹੀ ਸੀ ਤਾਂ ਪਿੱਛੋਂ ਇੱਕ ਬੜੀ ਤੇਜ਼ੀ ਦੇ ਨਾਲ ਆ ਰਹੇ ਟਰੱਕ ਕੈਂਟਰ ਨੇ ਉਸ ਨੂੰ ਜ਼ਬਰਦਸਤ ਟੱਕਰ ਮਾਰ ਦਿੱਤੀ, ਜਿਸ ਦੇ ਚਲਦਿਆਂ ਪਿਕਅਪ ਮਾਰਗ ਤੋਂ ਥੱਲੇ ਜਾ ਪਲਟ ਗਈ। ਇਸ ਹਾਦਸੇ ਦੇ ਵਿੱਚ ਜਿੱਥੇ ਇੱਕ ਪਿਕਅਪ ਬੁਰੀ ਤਰ੍ਹਾਂ ਨੁਕਸਾਨੀ ਗਈ, ਉੱਥੇ ਹੀ ਡਰਾਈਵਰ ਨੂੰ ਮਾਮੂਲੀ ਚੋਟਾਂ ਆਈਆਂ। ਲੇਕਿਨ ਉਹਨਾਂ ਦਾ ਕਹਿਣਾ ਸੀ ਕਿ ਟਰੱਕ ਕੈਂਟਰ ਚਾਲਕ ਵੱਲੋਂ ਨਸ਼ੇ ਦੀ ਹਾਲਤ ਦੇ ਵਿੱਚ ਇਹ ਐਕਸੀਡੈਂਟ ਕੀਤਾ ਗਿਆ ਹੈ। ਇਸ ਦੀ ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਮਾਰਗ ਉੱਤੇ ਨਸ਼ੇ ਦੀ ਹਾਲਤ ਦੇ ਵਿੱਚ ਗੱਡੀ ਨੂੰ ਚਲਾਉਣਾ ਅਤਿਅੰਤ ਖਤਰਨਾਕ ਹੋ ਸਕਦਾ ਹੈ ਤੇ ਨਸ਼ੇ ਦੀ ਹਾਲਤ ਦੇ ਵਿੱਚ ਇਹ ਕੋਈ ਵੱਡਾ ਜਾਨੀ ਨੁਕਸਾਨ ਜਾਂ ਘਟਨਾ ਨੂੰ ਅੰਜਾਮ ਵੀ ਦੇ ਸਕਦਾ ਸੀ। ਦੇਖੋ ਤਸਵੀਰਾਂ Nangalcityupdate ਦੇ ਉੱਤੇ ਅਵਿਨਾਸ਼ ਸ਼ਰਮਾ ਦੇ ਨਾਲ।
ਦੋਸਤੋ, ਤਸਵੀਰਾਂ ਦਿਖਾ ਰਹੇ ਨੇ ਬਹਿਰੋਸ ਐਚਪੀ ਪੰਪ ਔਰ ਇੰਡੀਅਨ ਆਇਲ ਪੰਪ ਦੇ ਸਾਹਮਣੇ ਦੀਆਂ, ਜਿੱਥੇ ਕਿ ਇੱਕ ਦੇਰ ਰਾਤ ਸ਼ਾਮ ਟਾਈਮ ਇੱਕ ਬੜਾ ਹਾਦਸਾ ਹੋਇਆ ਹੈ। ਸਬਜ਼ੀ ਦੀ ਭਰੀ ਹੋਈ ਪਿਕਅਪ ਨੂੰ ਜੋ ਕੈਂਟਰ ਵੱਲੋਂ ਟੱਕਰ ਮਾਰੀ ਗਈ ਹੈ। ਕੈਂਟਰ ਇਸ ਸਾਈਡ ਤੋਂ ਨਿਕਲ ਕੇ ਉਹ ਸਾਹਮਣੇ ਪਰਲੀ ਸਾਈਡ ਜਾ ਕੇ ਰੁਕਿਆ ਹੈ, ਜਿੱਥੇ ਲੋਕ ਇਕੱਠੇ ਹੋਏ ਨੇ। ਔਰ ਦੇਖ ਸਕਦੇ ਹੋ ਜੋ ਪਿਕਅਪ ਹੈ ਐਚਪੀ ਅਠੱਤਰ ਸਤਾਰਾਂ ਅਠਵੰਜਾ, ਜੋ ਕਿ ਪਲਟ ਗਈ ਹੈ, ਗੋਭੀ ਲੋਡ ਸੀ। ਉਹ ਤੁਸੀਂ ਦੇਖ ਸਕਦੇ ਹੋ ਕਿੰਨਾ ਭਿਆਨਕ ਹਾਦਸਾ ਹੈ ਜੋ ਕਿ, ਔਰ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਤਾਂ ਹੋਏ ਕੋਈ ਨਹੀਂ ਹੋਇਆ, ਬਚਾਅ ਹੋ ਗਿਆ, ਪਰ ਟੱਕਰ ਜਿਹੜੀ ਸੀ ਬੜੀ ਭਿਆਨਕ ਸੀ। ਇੱਕ ਟਰੱਕ, ਬੜਾ ਕੈਂਟਰ ਟਰੱਕ ਜੋ ਇਹਨੂੰ ਟੱਕਰ ਮਾਰ ਕੇ ਦੂਜੇ ਸਾਈਡ ਰੋਡ ਕ੍ਰੋਸ ਕਰਨ ਤੇ ਜੋ ਨਾਲ ਪੰਪ ਹੈ, ਪੰਪ ਦੇ ਨਾਲ ਜਾ ਕੇ ਖੜ ਗਿਆ। ਔਰ ਹਾਦਸਾ ਇੰਨਾ ਖਤਰਨਾਕ ਸੀ ਕਿ ਤੁਸੀਂ ਤਸਵੀਰਾਂ ਦੇਖ ਕੇ ਅੰਦਾਜ਼ਾ ਲਗਾ ਹੀ ਸਕਦੇ ਹੋ ਕਿ ਜੋ ਪਿਕਅਪ ਹੈ ਪੂਰੀ ਪਲਟ ਕੇ ਚਾਰੇ ਟਾਇਰ ਉੱਪਰ ਹੋ ਗਏ।
भाई, मैं लाहौल स्पीति दारचा से आ रहा था। चंडीगढ़ चंडीगढ़ जा रहा था।
कहाँ जा रहे थे? भाई, क्या हुआ है?
भाई, मैं आराम से चला था अपनी साइड चालीस पैंतालीस की स्पीड से। पीछे से वो कंटेनर आया, उसने पता नहीं कौन सा नशा किया, एकदम ही स्पीड में उठाई गाड़ी और साइड में कर दी।
वो कंटेनर पता है?
नहीं भाई, वो सामने बैठा है, उसने पता नहीं कौन सा नशा किया है।
ਵੀਰ ਜੀ ਦੇ ਪਿੱਛੇ ਚੱਲਿਆ हुआ था ये बंदा जो परे परे गड्डी खड़ी है, देखो ये पीछे से इतनी रफ्तार में आया, पता नहीं कौन सा नशा किया हुआ है इसने। पीछे से आके इतना जोर से बीर जी को मारा। बीर जी चालीस की स्पीड में चले थे, मैं ही पीछे चालीस की स्पीड में चला हुआ था। पीछे से आया, इतना जोर से मारा, देखो ये तो बीर जी अपने बच गए। इसने तो कई मार देने ने, पता नहीं ਕਿਹੜਾ ਨਸ਼ਾ ਕੀਤਾ ਕਿਹੜਾ ਨਹੀਂ। ਇਹਦੇ ਇਹਦੇ ਡਰਾਈਵਰਾਂ ਨੂੰ ਤਾਂ ਲਾਇਸੈਂਸ ਰੱਦ ਹੋਣਾ ਚਾਹੀਦਾ।
ਭਾਈ ਯਾਰ, ਗੱਡੀ ਖਤਮ ਕਰਤੀ, ਆਪਣਾ ਆਰਾਮ ਨਾਲ ਚੱਲੇ।
ਇਹਨਾਂ ਨੂੰ ਸਖਤ ਤੋਂ ਸਖਤ ਤੁਹਾਰੀ ਦਰਖਾਸਤ ਹੈ ਕਾਨੂੰਨ ਤੇ, ਇਹਨਾਂ ਨੂੰ ਤਾਂ ਇਹਦਾ ਲਾਇਸੈਂਸ ਰੱਦ ਕਰ ਲਿਆ ਜਾਏ।
ਜੀ।
ਜੀ ਸਰ, ਮੈਂ ਦਸ ਤੇਤੀ ਸਰਵਿਸ ਲਾਈਨ ਦਾ ਡਰਾਈਵਰ ਬੋਲ ਰਿਹਾ ਐਨ ਐਚ ਏ ਆਈ ਤੋਂ, ਤੇ ਇੱਥੇ ਸਾਡੇ ਚੈਨਲ ਨੰਬਰ ਦੋ ਪੁਆਇੰਟ ਦੋ ਸੌ ਅੱਸੀ ਤੇ ਐਕਸੀਡੈਂਟ ਹੋਇਆ।
ਇਹ
ਇੱਕ ਕੈਂਟਰ ਆਇਆ ਉੱਪਰੋਂ ਮਨਾਲੀ ਦੀ ਸਾਈਡ ਤੋਂ ਬਹੁਤ ਸਪੀਡ 'ਚ, ਤੇ ਉਹਦੇ ਅੱਗੇ ਇੱਕ ਛੋਟੀ ਪਿਕਅਪ ਜਾਂਦੀ ਸੀ, ਗੋਭੀ ਦੀ ਭਰੀ ਆ, ਉਹ ਆਰਾਮ ਨਾਲ ਜਾ ਰਿਹਾ ਸੀ। ਉਹ ਪਤਾ ਨਹੀਂ ਕੀ ਹੋਇਆ, ਇੰਨਾ ਜਾਣੀ ਕਿ ਓਵਰਫਲੋ ਹੋ ਗਿਆ ਸਪੀਡ ਉਹਦੀ ਕੈਂਟਰ ਦੀ, ਤੇ ਉਹਨਾਂ ਟੱਕਰ ਮਾਰੀ ਤੇ ਗੱਡੀ ਪਿਕਅਪ ਹੈ ਜਿਹੜੀ ਉਹ ਥੱਲੇ ਸੁੱਟੀ ਤੇ ਆਪਣੀ ਗੱਡੀ ਉਹਦੀ ਦੂਜੀ ਰੋਂਗ ਸਾਈਡ ਜਾ ਕੇ ਪਲਟ ਗਈ। ਬਾਕੀ ਜਾਨੀ ਮਾਲ ਨੁਕਸਾਨ ਕੋਈ ਨਹੀਂ ਹੈ, ਗੱਡੀਆਂ ਦਾ ਨੁਕਸਾਨ ਹੈ। ਬਾਕੀ ਕਾਰਵਾਈ ਕਰ ਰਹੇ ਆ, ਪੁਲਿਸ ਨੂੰ ਵੀ ਫੋਨ ਕਰਤਾ, ਇਤਲਾਹ ਕਰਤੀ ਹੈ, ਤੇ ਥੋੜ੍ਹੀ ਦੇਰ 'ਚ ਪੁਲਿਸ ਵੀ ਪਹੁੰਚ ਜਾਏਗੀ।